Sahit De Rang ਸੁਣਨ ਵਾਲੇ ਸਾਰੇ ਹੀ ਦਰਸ਼ਕਾਂ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਮੁੜ ਤੁਹਾਡੇ ਰੂਬਰੂ ਹਾਂ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਅੱਜ ਦੋ ਮਿੰਨੀ ਕਹਾਣੀਆਂ। ਮੇਰੀ ਆਪਣੀ ਡਾਕਟਰ ਹਰਨੇਕ ਸਿੰਘ ਕਲੇਰ ਦੀ ਪਹਿਲੀ ਮਿੰਨੀ ਕਹਾਣੀ ਦਾ ਨਾਂ ਹੈ ਸਮੇਂ ਦਾ ਘੋੜਾ। ਪੁੱਤ, ਸਮਾਂ ਬਦਲ ਗਿਆ, ਸਾਨੂੰ ਪ੍ਰੈਕਟੀਕਲ ਹੋਣਾ ਚਾਹੀਦਾ। ਕੰਮ ਬਿਨਾਂ ਜੀਵਨ ਨਹੀਂ ਚੱਲਦਾ। ਬਾਬੇ ਨਾਨਕ ਨੇ ਵੀ ਹੱਥੀਂ ਖੇਤੀ ਕਰਕੇ ਸਾਨੂੰ ਕਿਰਤ ਦਾ ਸੰਕਲਪ ਦਿੱਤਾ। ਪ੍ਰੋਫੈਸਰ ਜੰਗ ਸਿੰਘ ਬੋਲੀ ਜਾ ਰਿਹਾ ਸੀ, ਸਮੀਰ ਇੱਕੋ ਰੱਟ ਲਾਈ ਜਾਂਦਾ ਸੀ, ਮੈਂ ਹੁਣ ਇੱਥੇ ਕੰਮ ਨਹੀਂ ਕਰਨਾ। ਕੰਮ ਤਾਂ ਹਰ ਕੋਈ ਸੰਸਥਾ ਨਾਲ ਕਰਦਾ ਬੇਟਾ, ਬੰਦੇ ਨਾਲ ਕੰਮ ਨਹੀਂ ਕਰਦਾ ਕੋਈ। ਉਂਝ ਵੀ ਬੰਦੇ ਤਾਂ ਹਰ ਸੰਸਥਾ ਵਿੱਚ ਹੁੰਦੇ ਨੇ। ਜਿੱਥੋਂ ਤੱਕ ਵਿਚਾਰ ਨਾ ਮਿਲਣ ਦਾ ਸਵਾਲ ਹੈ, ਵਿਚਾਰ ਤਾਂ ਪਿਓ ਪੁੱਤ ਦੇ ਨਹੀਂ ਮਿਲਦੇ, ਭੈਣ ਭਰਾਵਾਂ ਦੇ ਨਹੀਂ ਮਿਲਦੇ। ਵਿਚਾਰਾਂ ਦੀ ਆਜ਼ਾਦੀ ਤਾਂ ਸਾਨੂੰ ਕੁਦਰਤ ਨੇ ਦੇ ਰੱਖੀ ਹੈ। ਜੰਗ ਸਿੰਘ ਨਹੀਂ ਸੀ ਚਾਹੁੰਦਾ ਕਿ ਸਮੀਰ ਆਪਣੀ ਨੌਕਰੀ ਛੱਡੇ। ਨੌਕਰੀਆਂ ਤਾਂ ਹੈ ਹੀ ਨਹੀਂ, ਟੈਕਨੋਲੋਜੀ ਨੇ ਬੰਦਿਆਂ ਦੀ ਲੋੜ ਹੀ ਘਟਾ ਦਿੱਤੀ ਹੈ। ਬੰਦਾ ਇੱਕ ਵਾਰੀ ਨੌਕਰੀ ਤੋਂ ਤਿਲਕ ਗਿਆ, ਫਿਰ ਤਾਂ ਪਛਤਾਵਾ ਹੀ ਰਹਿ ਜਾਂਦਾ ਹੈ। ਜੰਗ ਸਿੰਘ ਨੇ ਸਮੀਰ ਨੂੰ ਸਮਝਾਉਣ ਲਈ ਆਪਣੀ ਵਾਹ ਲਾਈ। ਲੱਖਾਂ ਨਹੀਂ, ਕਰੋੜਾਂ ਨੌਜਵਾਨ ਬੇਰੁਜ਼ਗਾਰ ਨੇ, ਸਾਰੇ ਮਾਰੇ ਮਾਰੇ ਫਿਰਦੇ ਨੇ। ਅੱਜ ਦੇ ਯੁੱਗ ਵਿੱਚ ਤਾਂ ਪੈਸੇ ਦਾ ਤਮਾਸ਼ਾ, ਬਿਨਾਂ ਪੈਸੇ ਤੋਂ ਬੰਦਾ ਕਾਣੀ ਕੌਡੀ ਦਾ ਨਹੀਂ।
ਆਖਰ ਸਮੀਰ ਤਿਲਕ ਗਿਆ ਸੀ। ਬਾਪੂ ਦੇ ਭੋਗ ਤੇ ਬੈਠਿਆਂ ਸਮੀਰ ਨੂੰ ਬਾਪੂ ਦੀਆਂ ਦਸ ਸਾਲ ਪਹਿਲਾਂ ਕਹੀਆਂ ਗੱਲਾਂ ਉਹਦੇ ਸਿਰ ਵਿੱਚ ਹਥੌੜੇ ਵਾਂਗ ਵੱਜ ਰਹੀਆਂ ਸਨ। ਸਮੇਂ ਦਾ ਘੋੜਾ ਉਸ ਨੂੰ ਕਾਠੀ ਤੋਂ ਲਾਹ ਕੇ ਆਪ ਦੂਰ ਨਿਕਲ ਗਿਆ ਸੀ। ਬਾਪੂ ਦੇ ਤੁਰ ਜਾਣ ਤੋਂ ਬਾਅਦ ਉਸ ਨੂੰ ਸਮਝ ਆਈ ਕਿ ਹੁਣ ਉਸ ਨੂੰ ਆਪਣਾ ਦੀਪਕ ਆਪ ਹੀ ਬਣਨਾ ਪਏਗਾ। ਦੋਸਤੋ, ਇਹ ਸੀ ਮੇਰੀ ਪਹਿਲੀ ਕਹਾਣੀ, ਜਿਸ ਦਾ ਨਾਂ ਸਮੇਂ ਦਾ ਘੋੜਾ। ਤੇ ਹੁਣ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਦੂਜੀ ਕਹਾਣੀ। ਇਸ ਮਿੰਨੀ ਕਹਾਣੀ ਦਾ ਨਾਂ ਹੈ ਲੇਖਕ ਦੀ ਮੌਤ। ਨਵਕਿਰਨ ਸਪੋਰਟਸ ਅਧਿਆਪਕ ਹੈ। ਉਸ ਦੀ ਸਿਫਤ ਇਹ ਹੈ ਕਿ ਉਹ ਸਟੇਜ ਦਾ ਧਨੀ ਹੈ। ਸਟੇਜ ਤੇ ਬੋਲਣ ਲਈ ਉਹ ਕੁਝ ਸ਼ੇਅਰ ਲਿਖ ਲੈਂਦਾ ਹੈ। ਸਟੇਜ ਚਲਾਉਣ ਸਮੇਂ ਉਹ ਸ਼ੇਅਰ ਬੋਲਣ ਕਰਕੇ ਹੀ ਉਸ ਦੀ ਬੱਲੇ ਬੱਲੇ ਹੋਈ ਹੋਈ ਸੀ। ਇਲਾਕੇ ਭਰ ਵਿੱਚ ਆਪਣੇ ਅਧਿਆਪਕਾਂ ਵਿੱਚ ਉਹ ਕਾਫੀ ਮਸ਼ਹੂਰ ਹੋ ਗਿਆ ਸੀ। ਹੌਲੀ ਹੌਲੀ ਉਸ ਦੀ ਕਲਮ ਨੂੰ ਨਵੀਆਂ ਕਰੂੰਬਲਾਂ ਫੁੱਟਣ ਲੱਗੀਆਂ। ਉਸ ਦੀ ਕਲਮ ਕਵਿਤਾਵਾਂ ਲਿਖਣ ਲੱਗ ਪਈ। ਉਸ ਦੇ ਸ਼ੇਅਰ, ਕਵਿਤਾਵਾਂ ਲੋਕਾਂ ਦੀਆਂ ਮੁਸ਼ਕਲਾਂ ਦੀ ਬਾਤ ਪਾਉਂਦੇ ਸਨ। ਇਸੇ ਲਈ ਉਹ ਜਦੋਂ ਸਟੇਜ 'ਤੇ ਬੋਲਦਾ ਤਾਂ ਲੋਕਾਂ ਨੂੰ ਬਹੁਤ ਪਸੰਦ ਆਉਂਦੇ। ਉਹ ਦਿਨੋਂ ਦਿਨ ਲੇਖਕਾਂ ਵਿੱਚ ਲੇਖਕ ਦੇ ਤੌਰ 'ਤੇ ਨਿਖਰਦਾ ਜਾ ਰਿਹਾ ਸੀ। ਉਸ ਦੇ ਸਾਥੀ ਅਧਿਆਪਕ ਸਿਮਰ ਕੌਰ ਕੋਲੇ ਉਸ ਦੀਆਂ ਸਿਫਤਾਂ ਕਰਦੇ, ਉਸ ਦੀ ਪਤਨੀ ਸਿਮਰ ਕੌਰ ਨੂੰ ਵਧਾਈਆਂ ਦਿੰਦੇ। ਨਵਕਿਰਨ ਦੀਆਂ ਸਿਫਤਾਂ ਸੁਣ ਕੇ ਸਿਮਰ ਕੌਰ ਚੁੱਪ ਜਿਹੀ ਹੋ ਜਾਂਦੀ। ਇੱਕ ਐਤਵਾਰ ਦਾ ਦਿਨ ਸੀ। ਨਵਕਿਰਨ ਆਪਣੇ ਕਮਰੇ 'ਚ ਬੈਠਾ ਕੁਝ ਲਿਖ ਰਿਹਾ ਸੀ।
ਉਹ ਅਚਾਨਕ ਸਿਮਰ ਕੌਰ ਦੀ ਉੱਚੀ ਆਵਾਜ਼ ਸੁਣ ਕੇ ਸੁੰਨ ਜਿਹਾ ਹੋ ਗਿਆ। ਕਲਮ ਰੁਕ ਗਈ। ਉਸ ਦੇ ਖਿਆਲਾਂ ਦੀ ਲੜੀ ਟੁੱਟ ਗਈ ਤੇ ਖਿਆਲ ਵਿਖਰ ਗਏ। ਗੱਲ ਸੁਣ ਲਓ ਮੇਰੀ, ਜੇ ਡੈਡੀ ਵਾਂਗੂ ਸਾਰਾ ਦਿਨ ਕਾਗਜ਼ ਕਾਲੇ ਕਰਕੇ ਹੀ ਕਰਦੇ ਰਹੇ ਤਾਂ ਮੈਂ ਪੇਕੀਂ ਤੁਰ ਜਾਣਾ। ਮਾਸਟਰੀ ਕਰੋ, ਸਪੋਰਟਸ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ। ਆਹ ਕਲਮ ਘਸਾਈ ਵਿੱਚ ਕਿਸੇ ਨੇ ਕੁਝ ਨਹੀਂ ਖੱਟਿਆ। ਸਿਮਰ ਕੌਰ ਜਿਵੇਂ ਕੋਈ ਫੈਸਲਾ ਕਰਕੇ ਅੜੀ ਖੜੀ ਸੀ। ਨਵਕਿਰਨ ਨੇ ਦੇਖਿਆ, ਸਿਮਰ ਕੌਰ ਦੇ ਪਿੱਛੇ ਉਸਦੀ ਮੰਮੀ ਵੀ ਖੜੀ ਸੀ। ਉਸ ਨੂੰ ਭੁੱਲ ਹੀ ਗਿਆ ਕਿ ਅੱਜ ਉਸਨੇ ਇੱਕ ਕਵੀ ਦਰਬਾਰ ਦੀ ਸਟੇਜ ਸੰਭਾਲਣੀ ਹੈ। ਉਹ ਡੌਰ ਪੌਰ ਜਿਹਾ ਹੋਇਆ ਕਾਪੀ ਅਤੇ ਕਲਮ ਰੱਖ ਕੇ ਬੂਹੇ ਵੱਲ ਨੂੰ ਤੁਰ ਗਿਆ। ਦੋਸਤੋ, ਇਹ ਸੀ ਮੇਰੀ ਦੂਜੀ ਮਿੰਨੀ ਕਹਾਣੀ, ਲੇਖਕ ਦੀ ਮੌਤ। ਤੁਹਾਨੂੰ ਪਤਾ ਹੈ ਕਿ Sahit De Rang ਪ੍ਰੋਗਰਾਮ ਵਿੱਚ ਅਸੀਂ ਸਿਰਫ ਸਾਹਿਤਕ ਕਿਰਤਾਂ, ਕਵਿਤਾਵਾਂ, ਮਿੰਨੀ ਕਹਾਣੀਆਂ ਅਤੇ ਵਿਚਾਰ ਚਰਚਾ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਲਈ ਇੰਨਾ ਹੀ। ਫਿਰ ਅਸੀਂ ਮਿਲਾਂਗੇ ਕਿਸੇ ਹੋਰ ਲੇਖਕ ਦੀਆਂ ਕਵਿਤਾਵਾਂ, ਮਿੰਨੀ ਕਹਾਣੀਆਂ ਜਾਂ ਕਿਸੇ ਵਿਚਾਰ ਚਰਚਾ ਦੇ ਨਾਲ। ਮੈਨੂੰ ਆਗਿਆ ਦਿਓ। ਸਤਿ ਸ੍ਰੀ ਅਕਾਲ।